ਕਿੱਡੀ ਗਿੱਠ ਗਿੱਠ ਦੀ ਲੁਤਰੋਂ ਲੱਗੀ ਐ ਇਹਨਾਂ ਦੀ, ਕਿਵੇਂ ਕਿਚ ਕਿਚ ਕਰੀ ਜਾਂਦੀਆਂ। ਆਹ ਵੇਖ ਲੈ ਕਿੱਥੋਂ ਚੱਲ ਕੇ ਆਉਂਦੀ ਐ। ਜਾ ਭੱਜ ਨੀ ਇੱਥੋਂ, ਚੱਲ ਆਪਦੇ ਘਰੇ। ਕਿਵੇਂ ਤੁਰੀਆਂ ਫਿਰਦੀਆਂ। ਜਾ ਚਲੋ ਤੁਸੀਂ ਵੀ ਅੰਦਰ। ਆ ਤੜਕੇ ਦਾ ਸਿਰ ਉੱਠਿਆ ਪਿਆ, ਪਤਾ ਨਹੀਂ ਹਜੇ ਆਰਾਮ ਨਹੀਂ ਆਇਆ। ਤਿੰਨ ਗੋਲੀਆਂ ਲੈ ਲਈਆਂ, ਹਜੇ ਭੋਰਾ ਨਹੀਂ ਫਰਕ ਪਿਆ।
ਉਹ ਮਾਂ, ਤੈਨੂੰ ਕਿੰਨੇ ਵਾਰੀ ਕਿਹਾ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ। ਆ ਬੀਪੀ ਤੇਰਾ ਵਾਧਾ, ਸ਼ੂਗਰ ਤੇਰਾ ਵਾਧਾ, ਉੱਤੋਂ ਤੂੰ ਘਰ ਦੀਆਂ ਟੈਨਸ਼ਨਾਂ।
ਹੁਣ ਚਿੱਤ ਤਾਂ ਐ ਕਰਦਾ ਹੈ ਵੀ ਜਗਦੀਸ਼ ਗੋਇਲ ਕੋਲ ਜਾ ਕੇ ਟੈਸਟ ਕਰਵਾ ਲਿਆਵਾਂ। ਜਮੇ ਹੀ ਸਰੀਰ ਮਿੱਟੀ ਬਣਦਾ ਜਾਂਦਾ, ਮਿੱਟੀ ਬਣਦਾ ਜਾਂਦਾ। ਹੁਣ ਦੁੱਧ ਦੀ ਕਰਾਉਣੀ, ਹੋਰ ਕੋਈ ਬਿਮਾਰੀਆਂ ਨਹੀਂ, ਬਸ ਆ ਟੈਨਸ਼ਨਾਂ ਹੀ ਆ ਘਰ ਦੀਆਂ, ਜਿਹੜੀਆਂ ਚਿੰਤਾ ਇਹੀ ਵੜ ਵੜ ਖਾਈ ਜਾਂਦੀ ਹੈ।
ਨਹੀਂ ਭੈਣੇ, ਟੈਸਟ ਟੁਸਟ ਕਰਾ ਲਾ ਕੋਈ ਢੰਗ ਦੀ ਦਵਾਈ ਲੈ ਲਾ। ਭੈਣੇ ਚਿੰਤਾ ਤਾਂ ਆਈ ਆ, ਹਰੇਕ ਘਰੇ ਆਹੀ ਅੱਗ ਹੈ, ਬਸ ਆਏ ਆ ਵੀ ਚੁੱਪ ਹੀ ਚੰਗੀ ਹੈ।
ਆਹੀ ਹੈ। ਤਾਂ ਨਾ ਤਾਂ ਮੇਰਾ ਮੁੰਡਾ ਮੇਰੇ ਕਹਿਣੇ 'ਚ ਹੈ, ਨਾ ਮੇਰੀ ਨੂੰਹ ਮੇਰੇ ਕਹਿਣੇ 'ਚ ਹੈ। ਆਹ ਟੇਂਗਰੇ ਨੂੰ ਆਖਿਆ ਸੀ, ਮੇਰੀ ਭਰਜਾਈ ਦੀ ਭਤੀਜੀ ਸੀ, ਆ ਹੁਣ ਭੁੱਚੋ ਮੰਡੀ ਵਿਆਹ ਤੀ, ਉਹਦੇ ਜਾਂਦੀ ਦੇ ਮੁੰਡਾ ਹੋ ਗਿਆ। ਆ ਮੁੰਡਾ ਕਹਿੰਦਾ ਮੈਂ ਤਾਂ ਪੜ੍ਹੀ ਲਿਖੀ ਲੈਣੀ ਆ, ਪੜ੍ਹੀ ਲਿਖੀ ਲੈਣੀ ਆ। ਲੈ ਹੁਣ ਲਾਲਾ ਪ੍ਰੋਫੈਸਰ ਪੜ੍ਹੀ। ਹੇ ਬਾਬਾ, ਤੇਰੀ ਰੋਟੀ ਖਵਾਈਏ ਅਸੀਂ ਤੇ ਸਾਡੇ ਮੇਰੀ ਗਾਂ ਮਿਲਣ ਲੱਗ ਜੇ ਤੇ ਨਾਲੇ ਮੇਰੇ ਘਰੇ ਪੋਤੇ ਦੀ ਦਾਤ ਬਖਸ਼। ਹੇ ਵਿਚਾਰਿਆ ਬਾਬਾ, ਤੰਦਰੁਸਤੀਆਂ ਰੱਖੇ। ਦੇਖ ਲੈ, ਜੇ ਸ਼ਕਤੀ ਹੈਗੀ ਹੈ ਤਾਂ ਇੰਨੇ ਇੰਨੇ ਧੂਣੇ ਤੇ ਬਾਬਾ ਬਹਿੰਦਾ ਹੈਂ।
ਹੋਰ ਵੇਖੋ ਆਪਾਂ ਆਈਆਂ, ਕਿੰਨੀ ਗਰਮੀ ਮੱਚ ਗਈਆਂ।
ਭੈਣੇ ਮੋਗੇ ਤੋਂ ਲੋਕ, ਕਿੱਥੋਂ ਕਿੱਥੋਂ ਲੋਕ ਆਉਂਦੇ ਆ। ਜੇ ਕੋਈ ਸ਼ਕਤੀ ਹੈ ਤਾਂ ਫੇਰ ਹੀ ਆਉਂਦਾ।
ਹੋਰ
ਜਿਹੜੀ ਉਹ ਮੇਰੇ ਕੋਲੇ ਬੈਠੀ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਿ- ਕਿੰਨੇ ਕੁ ਵਾਰੀ ਆ ਗਏ?
ਹੂੰ ਹੂੰ
ਉਹ ਕਹਿੰਦੀ ਅਸੀਂ ਤਾਂ ਭੈਣੇ ਛੇਵੀਂ ਸੱਤਵੀਂ ਵਾਰ ਆ ਗਏ, ਸਾਡੀਆਂ ਤਾਂ ਸਾਰੀਆਂ ਸੁੱਖਾਂ ਪੂਰੀਆਂ ਹੋ ਗਈਆਂ।
ਤੇ ਹੋਰ ਉੱਥੇ ਸਾਰੇ ਆਏ ਸੀ।
ਹਾਂ, ਇੱਕ ਤਾਂ ਦੇਖ ਲੈ ਬੱਸਾਂ ਵਾਲੇ ਨੂੰ ਤਪਾ ਮਾਰਿਆ, ਇੱਕ ਤਾਂ ਗਰਮੀ ਵਾਲੀ ਹੈ, ਕੀਤਾ ਕੀ
ਤੇ ਵਾੜ ਤਾਂ ਕਿਹੜੀ ਐ, ਆਹ ਬੱਸਾਂ ਤੇ ਖੱਜਲ ਖਵਾਰੀ ਹੋ ਗਈ ਆਪਾਂ ਨੂੰ ਤਾਂ।
ਜਾਂ ਪਾਣੀ ਦੀ ਘੁੱਟ ਲਿਆ, ਥੰਬ ਜਾਂਦੇ ਆ, ਮੂੰਹ ਸੁੱਕ ਗਿਆ ਨਪੁੱਤਿਆਂ ਦਾ, ਨਾ ਕਿਤੇ ਪਾਣੀ ਪੀਣ ਨੂੰ ਨਾ ਖੜਨਾ।
ਹੋਰ ਗਰਮੀ ਬਾਹਲੀ ਹੋਈ ਪਈ ਐ।
ਹਾਂ, ਬਾਬੇ ਦਾ ਸਮਾਨ ਹੈ।
ਹਾਂ, ਆ ਵੀ ਯਾਦ ਕਰਕੇ ਕਰ ਹੀ ਲਿਓ ਜੇ ਜੇ ਦੱਸਿਆ।
ਨਹੀਂ ਨਹੀਂ, ਅੱਜ ਹੀ ਕਰ ਦਿਆਂਗੇ। ਬਸ ਉਹ ਦੱਸਿਆ ਕਿਵੇਂ ਸੀ ਅੜੀਏ, ਮੈਂ ਤਾਂ ਭੁੱਲ ਜਾਂਦੀ ਆ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ।
ਆਹ ਹੀ ਦੱਸਿਆ ਸੀ, ਜਿਹੜੀਆਂ ਇੱਕ ਤਾਂ ਸੋਹਾ ਦੀਆਂ ਸੱਤ ਪਿੰਨੀਆਂ ਤੇ ਆ ਨਾਰੀਅਲ ਕੋਲੇ ਰੱਖਣਾ ਹੈ, ਤੇ ਉੱਥੇ ਖੰਮਣੀ ਰੱਖ ਕੇ ਤੇ ਉੱਤੇ ਕੱਚੀ ਲੱਸੀ ਦਾ ਉਹ ਕਰਨਾ ਹੈ, ਛਿੱਟਾ ਕਰਕੇ, ਤੇ ਉਹ ਤਾਂ ਕਰ ਲਈ ਭੈਣੇ।
ਹਾਂ, ਅੱਛਾ, ਹਾਂ, ਆਏਂ ਦੱਸਿਆ ਸੀ। ਮੈਂ ਤਾਂ ਮੇਰਾ ਤਾਂ ਦਿਮਾਗ ਨਿਕਲ ਜਾਂਦੀ, ਦਿਮਾਗ ਚੋਂ ਗੱਲ ਨਿਕਲ ਜਾਂਦੀ ਹੈ ਭੈਣੇ। ਉੱਥੇ ਬਾਬੇ ਕੋਲੇ ਬੈਠੀ ਭੁੱਲ ਗਈ ਸੀ, ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਚੱਲ ਇਹਨੂੰ ਪੁੱਛ ਲੂੰਗੀ, ਇਹਨੂੰ ਸਾਰਾ ਪਤਾ ਹੀ ਹੈ।
ਤੇ ਇੱਕ ਆ ਜਿਹੜਾ ਪ੍ਰਸ਼ਾਦ ਦਿੱਤਾ ਇਹ ਵੀ ਦੇ ਦੀ।
ਅੱਛਾ, ਲੈ ਇਹ ਤਾਂ ਦੇ ਹੀ ਦਿੰਨੇ ਆ, ਫੇਰ ਫੇਰ ਰਹਿ ਜਾਊਗਾ।
ਹੋਰ ਤੇ ਆ ਖੰਮਣੀ ਵੀ ਬੰਨ੍ਹ ਹੀ ਦੇ, ਤੂੰ ਮੁੜ ਕੇ ਜਾਏਂਗੀ ਭੁੱਲ ਰੱਖ ਕੇ ਫਿਰ ਯਾਦ ਨਹੀਂ ਆਉਣੀਗੀ।
ਹਨਾ। ਹਾਂ ਹਾਂ, ਲਿਆ ਲੈ ਕੁੜੇ, ਤੇਰੇ ਖੰਮਣੀ ਬੰਨਾ, ਮੁੜ ਕੇ ਫੇਰ ਦਿਮਾਗ ਚੋਂ ਨਿਕਲ ਜਾਂਦੀ ਹੈ ਗੱਲ।
ਊਂ ਖਰ ਲੋਕੀ ਆਏ ਤਾਂ ਬਥੇਰੀ ਸੀ, ਦੁਨੀਆ ਕਿੰਨੀ ਬੈਠੀ।
ਭੈਣੇ ਮੈਂ ਤਾਂ ਅੱਗੇ ਕਿਹਾ, ਮੈਂ ਆਖਿਆ, ਮੈਂ ਕਿਹਾ ਇੰਨੀ ਦੁਨੀਆ, ਜੇ ਕੋਈ ਕਰਨੀ ਹੈਗੀ ਹੈ ਤਾਂ ਫੇਰ ਹੀ ਬੰਦੇ ਆਉਂਦੇ। ਲਿਆ ਕਰ ਲਾ ਉਰੇ ਹੱਥ।
ਹੋਰ ਉਹ ਜਿਹੜੀ ਮੇਰੇ ਕੋਲੇ ਨਹੀਂ ਬੈਠੀ ਸੀਗੀ, ਉਹ ਆਉਂਦੇ ਲੁਧਿਆਣੇ ਤੋਂ, ਉਹਨਾਂ ਦੇ ਤਾਂ ਤਿੰਨ ਸੌ ਦੋ ਦਾ ਪਰਚਾ ਸੀ।
ਹਾਂ, ਲੈ ਵੇਖ ਲੈ।
ਆਖੀ ਉਹ ਸਾਡਾ ਤਾਂ ਨਿਬੜ ਗਿਆ, ਸਾਰਾ ਨਵੇੜਾ ਹੋ ਗਿਆ, ਬਾਬੇ ਕੋਲੇ ਹਜੇ ਦੋ ਵਾਰੀ ਆਏ ਸੀ।
ਅੱਛਾ, ਲੈ ਦੱਸ ਫੇਰ।
ਤੇ ਹੋਰ
ਲਾ ਮੇਰੀ ਵੀ ਬੰਨੀ ਕੇਰਾ।
ਮੈਂ ਤਾਂ ਅੱਗੇ ਕਿਹਾ, ਮੈਂ ਆਖਿਆ ਬਾਖਰੂ ਕੰਨ ਮੁੱਢ ਬੈਠਾ ਸੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਹ ਫੇਰ ਐਂ ਤਾਂ ਹੈ, ਸ਼ਕਤੀ ਤਾਂ ਹੈਗੀ ਆ, ਆਪਾਂ ਨੇ ਤੋਂ ਤਾਂ ਭੈਣੇ ਬਿੰਦ ਨਹੀਂ ਖੜਿਆ ਜਾਂਦਾ, ਆਪਾਂ ਤਾਂ ਗਰਮੀ 'ਚ ਜਾ ਕੇ ਬੰਦਲ ਗਈਆਂ। ਤੇ ਤੂੰ ਐਂ ਬਾਬਾ ਵੇਖ ਭੈਣੇ ਕਿੰਨੀ ਦੇਖ ਸ਼ਰਧਾ ਹੈਗੀ ਆ, ਸ਼ਕਤੀ ਹੈਗੀ ਆ, ਫੇਰ ਹੀ ਬਾਬਾ ਬੈਠਾ ਹੈ, ਫੇਰ ਹੀ ਬੈਠਾ।
ਫੇਰ ਹੀ ਬੈਠਾ। ਆ ਮੁੰਡੇ ਤੇ ਵੀ ਬੰਨ ਹੀ ਦੇਈ।
ਹਾਂ, ਮੁੰਡੇ ਦੀ ਵੀ ਬੰਨ ਲੈ, ਪ੍ਰਸ਼ਾਦ ਲੈ ਲੈ। ਲੈ ਭੈਣੇ ਤੂੰ ਵੀ ਲੈ ਲੈ।
ਵਾਹਿਗੁਰੂ।
ਲੈ ਆ ਮੈਂ ਆਥਣੇ ਹੁਣ ਕਰ ਹੀ ਦੇਊਂਗੀ। ਮੈਂ ਤਾਂ ਐ ਆਣੀ ਐ ਭੈਣੇ, ਮੈਂ ਤਾਂ ਇਹੀ ਆਣੀ ਐ ਵੀ ਚੱਲ ਮੈਂ ਵੀ ਪੋਤੇ ਦਾ ਮੂੰਹ ਵੇਖ ਲਾਂ, ਕਿੱਥੇ ਕਿੱਥੇ ਹਨਾ, ਕਿੱਥੇ ਕਿੱਥੇ ਨਹੀਂ ਮੈਂ ਤੁਰਦੀ ਫਿਰਦੀ।
ਹੋਰ ਇਹ ਤਾਂ ਕਰ ਹੀ ਦੇ ਯਾਦ ਕਰਕੇ। ਐਂ ਤਾਂ ਭੈਣੇ ਹੁੰਦਾ ਹੀ ਐ ਖੈਰ।
ਮੈਂ ਤਾਂ ਕਹਿਣੀ ਆ ਵੀ ਚੱਲ ਜੇ ਕੋਈ ਮੇਰੇ ਪੋਤਾ ਹੋ ਜੇ ਨਾ, ਮੈਨੂੰ ਤਾਂ ਲੋਕਾਂ ਦੇ ਨਿੰਮਾਂ ਬੰਨੀਆਂ ਬੜਾ ਹੀ ਸੋਹਣੀਆਂ ਲੱਗਦੀਆਂ। ਮੇਰੇ ਤਾਂ ਐਂ ਚਾਹਤੇ ਵੀ ਕਿਹੜਾ ਵੇਲਾ ਹੋਵੇ ਰੱਬ ਮੇਰੇ ਬਣਾ ਦੇ।
ਤੇ ਹੋਰ ਭੈਣੇ ਤੈਨੂੰ ਵੇਖ ਕੇ ਤਾਂ ਬਾਹਲਾ ਹੀ ਤੈਨੂੰ ਦੁੱਖ ਹੁੰਦਾ।
ਹੋਰ
ਕਈ ਵਾਰੀ ਐ ਵੇਹਨੀ ਐ, ਸੋਚਦੀ ਐ ਚੱਲ ਜਵਾਕ ਹੋਵੇ ਖੇਡਦਾ ਘਰੇ ਸੋਹਣਾ ਲੱਗੇ।
ਹਾਂ ਦੇਖ ਲਾ ਤੂੰ ਆਏ ਕੀ ਸਰੀਰ ਸੀ ਮੇਰਾ ਤੇ ਕੀ ਬਣ ਗਿਆ ਭੈਣੇ, ਚਿੰਤਾ ਨੇ ਮਾਰ ਲਿਆ ਮੈਨੂੰ, ਚਿੰਤਾ ਨੇ ਮਾਰ ਲਿਆ।
ਹੋਰ ਚਿੰਤਾ ਤਾਂ ਲੈ ਕੇ ਬਹਿ ਜਾਂਦੀਆਂ ਭੈਣੇ।
ਹਾਂ ਜਾਂ ਤੂੰ ਚਾਹ ਦੀ ਘੁੱਟ ਕਰ ਲਾ, ਇਹਨੇ ਕਿਹੜਾ ਰੋਜ਼ ਆਉਣਾ, ਮਸਾਂ ਤਾਂ ਇਹ ਆਈ ਐ, ਘੁੱਟ ਚਾਹ ਦੀ ਬਣਾ ਲਾ। ਥੱਕ ਗਈਆਂ ਤੜਕੇ ਦੀਆਂ ਗਈਆਂ ਹਨਾ।
ਹੋਰ ਬਾਹਲੀ ਵਾਟ ਬਣ ਜਾਂਦੀ ਐ, ਜਾਣਾ ਤਾਂ ਕਿਹੜਾ ਹੁੰਦਾ, ਚਲ ਬੈਠਣਾ ਵੀ ਉੱਥੇ ਹਨਾ, ਬਹਿਣਾ ਔਖਾ ਹੈ।
ਉੱਥੇ ਬਹਿਣਾ ਔਖਾ ਹੈ, ਬਹਿਣਾ ਔਖਾ, ਢੂਈਆਂ ਦੁਖਦੀਆਂ, ਸਭ ਦੀਆਂ ਤਾਂ ਢੂਈਆਂ ਦੁਖਦੀਆਂ, ਬਹਿਣਾ ਔਖਾ।
ਧੂਈਆਂ ਦੁਖਦੀਆਂ।
ਇੱਕ ਭੈਣੇ ਸੰਗਤ ਵਾਲੀ ਐ, ਉਹ ਤਾਂ ਪ੍ਰਬੰਧ ਰੋਟੀ ਟੁੱਕ ਦਾ ਸਾਰਾ ਹੀ ਬਾਬੇ ਦਾ ਕੀਤਾ ਵੈ ਸਾਰਾ, ਕਿੰਨਾ ਸੋਹਣਾ ਵੇਖ ਚਾਹ ਪਾਣੀ ਰੋਟੀ ਟੁੱਕ ਕਿੰਨਾ ਸੋਹਣਾ।
ਹਾਂ ਸੰਗ ਤੇ ਹੋਰ
ਭੈਣੇ ਮਹਿਮਾ ਤਾਂ ਹੈਗੀ ਐ, ਮੇਰਾ ਤਾਂ ਦਿਲ ਜਾ ਐਂ ਕਹਿੰਦਾ ਵੀ ਮੇਰਾ ਤਾਂ ਪੱਕਾ ਹੀ।
ਮੇਰਾ ਤਾਂ ਆਪ ਖੁਸ਼ ਹੋ ਗਿਆ।
ਮੇਰੀ ਦੇਖ ਲੈ ਕਿੰਨੇ ਤਾਂ ਲੱਡੂਆਂ ਦੇ ਡੱਬੇ ਚੜੇ, ਤੇ ਜੇ ਕੋਈ ਸ਼ਕਤੀ ਹੈਗੀ ਹੈ ਤਾਂ ਫੇਰ ਹੀ ਜਿੰਨਾ ਲੋਕਾਂ ਦੀਆਂ ਸੁੱਖਾਂ ਪੂਰੀਆਂ।
ਤੇ ਮੱਥਾ ਵੀ ਤਾਂ ਵੇਖ ਕਿੰਨਾ ਟੈਕਾ ਕਿੰਨਾ ਹੋਇਆ ਪਿਆ ਸੀ।
ਹਾਂ ਕਿੰਨਾ ਟਿਕ। ਉਹ ਇੱਕ ਗੱਲ ਹੈ, ਬਾਬਾ ਲਾਲਚੀ ਹੈ ਨਹੀਂ, ਜੇ ਲਾਲਚੀ ਹੁੰਦਾ ਤਾਂ ਉੱਥੇ ਰੋਟੀ ਰੂਟੀ ਦਾ ਪ੍ਰਬੰਧ ਨਹੀਂ ਸੀ ਕਰਦਾ, ਉੱਥੇ ਤਾਂ ਲੰਗਰ ਚੱਤੋ ਪੈਰ ਚੱਲਦਾ, ਐਂ ਤਾਂ ਨਹੀਂ ਵੀ ਬੰਦਾ ਜਾ ਕੇ ਭੁੱਖਾ ਮਰ ਜੂ।
ਹਾਂ ਹਾਂ, ਨਹੀਂ ਐ ਕਰ ਫਾਇਦਾ ਵੀ ਬਥੇਰਾ ਦੁਨੀਆ ਨੂੰ ਹੁੰਦਾ ਹੈ।
ਨਹੀਂ ਇੱਕ ਨਾ ਅਸੀਂ ਉੱਥੇ ਗਏ ਸੀਗੇ ਬਲਾਡੇ ਵਾਲੀ, ਬਲਾਡੇ ਗਏ ਸੀ ਭਿੱਖੀ ਕੋਲੇ ਬਲਾਡਾ ਜਿਹੜਾ ਭੈਣੇ, ਉੱਥੇ ਗਏ ਸੀ, ਮਰ ਗਏ ਭੁੱਖੇ ਤੇ ਆਏ।
ਹੂੰ ਹੂੰ
ਭੈਣੇ ਕੀ ਕੀ ਇਸ ਘਰ ਵਾਸਤੇ ਮੈਂ ਕੀ ਕੀ ਪਾਪੜ ਨਹੀਂ ਵੇਲੇ,
ਐ ਤਾਂ ਭੈਣੇ ਹੁੰਦਾ ਹੀ ਐ, ਵੱਡੇ ਬੰਦੇ ਨੂੰ ਤਾਂ ਫਿਕਰ ਹੁੰਦਾ ਹੀ ਐ ਸਾਰਾ ਘਰ ਦਾ।
ਫਿਕਰ ਹੁੰਦਾ। ਬਸ ਐਂ ਸੋਚਦੀ ਆ ਵੀ ਚੱਲ ਜੇ ਕੋਈ ਮੇਰੀ ਕੋਈ ਰੱਬ ਝੋਲੀ ਪਾ ਦੇ ਤਾਂ ਫੇਰ ਹੀ ਹੈ ਇਹਨਾਂ ਦਾ।
ਭੈਣੇ ਸੱਚ ਇੱਕ ਗੱਲ ਹੋਰ ਵੀ ਆਂਦਾ ਸੀ ਬਾਬਾ, ਕਹਿੰਦਾ ਸੀਗਾ ਜਿਹੜੀ ਆ ਤੁਹਾਡੇ ਘਰ ਤੇ ਸਾਇਆ ਹੈ ਕਿਸੇ ਦਾ, ਤੇ ਐਵੇਂ ਲੈ ਲੂ ਕੇ ਨਾ ਕਿਸੇ ਤੋਂ ਚੀਜ਼ ਖਾਇਓ ਜੇ, ਨਾ ਕਿਸੇ ਨੂੰ ਬਹੂ ਨੂੰ ਕਿਸੇ ਦੇ ਘਰੇ ਭੇਜਿਓ ਜੇ,
ਹਾਂ ਹਾਂ ਭੈਣੇ ਦੱਸਦੀ ਆ ਉਹਨੂੰ, ਉਹਨੂੰ ਦੱਸਦੀ ਆ, ਇਹਨਾਂ ਨੂੰ ਨਹੀਂ ਪਤਾ, ਮੈਂ ਤਾਂ ਨਹੀਂ ਕਦੇ ਖਾਧੀ ਖੂਧੀ।
ਐਵੇਂ ਨਾ ਭੇਜਿਓ ਕਿਸੇ ਤੇ, ਅੱਜ ਕੱਲ ਕੋਈ ਟਾਈਮ ਨਹੀਂਗਾ।
ਨਹੀਂ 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 ਨਾ, ਮੈਂ ਨਹੀਂ ਭੇਜਦੀ, ਮੈਂ ਤਾਂ ਕਦੇ ਕਿਸੇ ਤੇ ਵੀ ਨਹੀਂ ਭੇਜੀ, ਮੈਂ ਨਹੀਂ ਕਦੇ ਭੇਜਦੀ, ਇਹਨਾਂ ਨੂੰ ਸਮਝਾਉਣੀ।
ਨਾ ਭੈਣੇ ਫਿਰ ਤਾਂ ਪੱਕਾ ਹੀ ਝੋਲੀ ਭਰ ਲਓਗੇ ਤੁਸੀਂ, ਜੇ ਵਿਸ਼ਵਾਸ ਰੱਖੋ ਸਾਰਾ ਕੁਝ ਹੀ ਹੋ ਜਾਊਗਾ।
ਹਾਂ ਐ ਹਾਂ ਐਂ ਕਰਦੇ ਆ। ਹੁਣ ਤਾਂ ਮੈਨੂੰ ਜੇ ਦਿਲ ਜਾ ਮੇਰਾ ਤਾਂ ਅੱਜ ਕਹਿੰਦਾ ਵੀ ਆਪਣੀ ਮੇਰੀ ਮਨੋਕਾਮਨਾ ਪੂਰੀ ਹੋਊਗੀ ਹੋਊਗੀ।
ਨਾ ਭੈਣੇ ਤੂੰ ਵੀ ਨਾ ਕਿਸੇ ਦੇ ਜਾਈ ਜੂਈ ਕੇਰਾਂ, ਜਿੰਨਾ ਟਾਈਮ ਦੱਸਿਆ ਨਾ ਬਾਬੇ ਨੇ ਉਵੇਂ ਹੀ ਕਰੀ, ਫਾਇਦਾ ਤੈਨੂੰ ਜ਼ਰੂਰ ਹੋਊਗਾ।
ਨਹੀਂ ਨਹੀਂ ਮੈਂ ਨਹੀਂ ਜਾਂਦੀ ਨਾ। ਹਾਂ ਨਹੀਂ ਨਹੀਂ ਉਵੇਂ ਹੀ ਕਰੋ। ਉਹ ਆਪਣੀ ਬਾਬੇ ਨੇ ਸੁਣ ਕੀ ਸੋਹਣੀ ਲਈ ਹਨਾ ਗੱਲ, ਜਮੇ ਹੀ ਕੋਲੇ ਬਹਿ ਕੇ ਗੱਲ ਸੁਣੀ।
ਹਾਂ ਸਹੀ ਗੱਲ ਹੈ,
ਲੋਕ ਤਾਂ ਕਹਿੰਦੇ ਸਾਨੂੰ ਤਾਂ ਪੰਜ ਵਾਰੀ ਹੋ ਗਈਆਂ ਹਜੇ ਬਾਬਾ ਨਹੀਂ ਟੱਕਰਿਆ, ਆਪਣੇ ਤਾਂ ਖਣੀ ਜਾਂਦੀਆਂ ਤੇ ਕੋਈ ਚੰਗਾ ਹੀ ਮੱਥੇ ਲੱਗਿਆ ਸੀ, ਮੱਥੇ ਲੱਗ ਗਏ।
ਚੰਗਾ ਕਰਮ ਹੀ ਹੋਣਗੇ ਜਿਹੜੇ ਮੱਥੇ ਲੱਗ ਗਏ ਆਪਣੇ ਜਾਂਦੇ।
ਆ ਚਾਹ ਦੀ ਘੁੱਟ ਪੀ ਲਾ, ਤੜਕੇ ਦੀਆਂ ਗਈਆਂ ਗਈਆਂ।
ਤੇ ਕੁੜੇ ਜਿਹੜੇ ਉੱਥੇ ਐਡੇ ਡੱਬੇ ਪਏ ਸੀ ਐਡੇ ਐਡੇ, ਉਹਨਾਂ 'ਚ ਭਲਾ ਕੀ ਪਿਆ ਸੀ?
ਤੇ ਏਸੀ ਉਸੀ ਪਏ ਸੀ, ਏਸੀ ਸੀ, ਫਰਿੱਜਾਂ ਸੀ। ਆ ਲੋਕਾਂ ਦੀਆਂ ਸੁੱਖਾਂ ਕਿੰਨੀਆਂ ਪੂਰੀਆਂ ਹੁੰਦੀਆਂ ਤੇ ਅਗਲੇ ਚੜਾ ਕੇ ਜਾਂਦੇ ਐ।
ਅੱਛਾ ਅੱਛਾ, ਚੜਾ ਕੇ ਜਾਂਦੇ ਐ ਫਿਰ ਕੀ ਲੱਗ ਨਾ ਭੈਣੇ, ਮੈਂ ਤਾਂ ਕਹਿਣੀ ਹੇ ਪਰਮਾਤਮਾ ਜੇ ਐਗਤੀ ਮੇਰੀ ਸੁਣ ਲਈ, ਮੈਂ ਤਾਂ ਆਪ ਕੋਈ ਇਹੋ ਜਿਹੀ ਚੰਗੀ ਚੀਜ਼ ਹੀ ਚੜਾ ਕੇ ਆਊਂ।
ਤੇ ਮਨ ਤਾਂ ਅਗਲਿਆਂ ਦੀ ਕੀ ਲੱਗਦਾ ਹੈ, ਅਗਲਿਆਂ ਨੂੰ ਜਦੋਂ ਇੰਨੇ ਇੰਨੇ ਫਾਇਦੇ ਹੁੰਦੇ ਐ। ਨਾ ਭੈਣੇ, ਹੁੰਦਾ ਵੀ ਕੀ ਐ ਚੜਾਉਣ ਦਾ ਜੇ ਫਾਇਦਾ ਹੋ ਜੇ ਤਾਂ।
ਚੜਾਉਣ ਨੂੰ ਦੁੱਗਣੇ ਤਾਂ ਉੱਤੇ ਲਾ ਦਿੰਨੇ ਐ, ਨਾਲੇ ਪੱਥਰ ਦਾ ਪੱਥਰ, ਨਾਲੇ ਉੱਤੇ ਪੈਸੇ ਲੱਗਦੇ, ਨਾਲੇ ਭੈਣੇ ਉਹੀ ਪੱਥਰ। ਚੱਲ ਕੋਈ ਨਹੀਂ, ਦਿੰਦਿਆਂ ਨੂੰ ਕੋਈ ਭਾਰ ਨਹੀਂ ਲੱਗਦਾ, ਜੇ ਆਪਾਂ ਦੇ ਦਿਆਂਗੇ ਧਰਮ ਦੀ ਜਗ੍ਹਾ ਤੇ ਆ ਦੇ ਦਿਆਂਗੇ, ਕੋਈ ਨਹੀਂ। ਮੈਂ ਤਾਂ ਆਪ ਭੈਣੇ ਸੁੱਖ ਸੁੱਖ ਕੇ ਆਊਂ ਜਿੱਦਣ ਗਈ, ਤੇ ਵਧੀਆ ਏਸੀ ਚੜਾ ਕੇ ਆਊਂ ਮੈਂ ਵੀ।
ਨਹੀਂ ਭੈਣੇ, ਮਨ ਤਾਂ ਖਰ ਖੁਸ਼ ਹੋ ਗਿਆ ਮੇਰਾ ਵੀ ਜਾ ਕੇ, ਐਂ ਲੱਗਦਾ ਸੀ ਵੀ ਸੱਚੀ ਫਾਇਦਾ ਹੋ ਗਿਆ।
ਹਾਂ, ਮਨ ਤਾਂ ਖੁਸ਼ ਹੋ ਗਿਆ, ਫਾਇਦਾ ਹੋ ਗਿਆ।
ਮਨ ਹੀ ਖੁਸ਼ ਹੋ ਗਿਆ, ਅੰਦਰੋਂ ਹੀ ਖੁਸ਼ ਹੋ ਗਈਆਂ ਮੇਰੀਆਂ ਤਾਂ ਜਾ ਕੇ।
ਹਾਂ, ਮੈਨੂੰ ਤਾਂ ਆਪ ਭੈਣੇ ਐਂ ਜੇ ਲੱਗਿਆ, ਚੱਲ ਤੇਰਾ ਵੀ ਕੰਮ ਬਣ ਜੂ। ਚੱਲ ਊਂ ਤੂੰ ਆਏ ਆ ਮੇਰੇ ਬਹਾਨੇ ਨਾਲ ਤੂੰ ਵੀ ਜਾ ਆਈ।
ਹਾਂ। ਹੋਰ
ਤੂੰ ਕਿੱਥੇ ਜਾਣਾ ਸੀ? ਤੂੰ ਤਾਂ ਮੈਨੂੰ ਗਿੱਦੜਬਾਹੇ ਪੰਡਤ ਕੋਲੇ ਲੈ ਕੇ ਜਾਂਦੀ ਸੀ।
ਹੋਰ ਮੈਂ ਤੇਰੇ ਕੋਲੇ ਆਈ ਤੇ ਮੈਨੂੰ ਪਤਾ ਲੱਗਿਆ, ਨਾ ਆਉਂਦੀ ਤਾਂ ਕੀ ਪਤਾ ਲੱਗਦਾ।
ਹਾਂ, ਪੰਡਤਾਂ 'ਚ ਕੀ ਹੈ, ਮੈਂ ਤਾਂ ਦਸ ਪੰਡਤਾਂ ਕੋਲੇ ਪਹਿਲਾਂ ਜਾ ਕੇ ਵੇਖ ਲਿਆ, ਨਹੀਂ ਪੱਲੇ ਪਈ ਗੱਲ। ਆਹੀ ਦੱਸ ਦਿੰਦੇ ਆ, ਟੂਣਾ ਕਰ ਲੋ ਢਾਲਾ ਕਰ ਲੋ, ਟੂਣਾ ਕਰ ਲੋ ਢਾਲਾ ਕਰ। ਐਨੇ ਤਾਂ ਮੈਨੂੰ ਸ਼ਾਂਤੀ ਜੀ ਲਿਆਤੀ, ਬਾਹਲਾ ਹੀ ਸੋਹਣਾ ਦੱਸਿਆ ਵੀ ਐਂ ਕਰ ਲੋ ਭਾਈ, ਵੀ ਐਂ ਫੇਰ ਜਵਾਕ ਹੋਊਗਾ। ਤੂੰ ਤੂੰ ਐਂ ਵੇਖ ਲਾ, ਅਹ ਸਾਨੂੰ ਅੱਜ ਤਿੱਕਰ ਕਿਸੇ ਬਾਬੇ ਨੇ ਐਂ ਨਹੀਂ ਸੀ ਦੱਸਿਆ ਵੀ ਭਾਈ ਜਿਹੜਾ ਬੰਦਾ ਤੁਹਾਡੇ ਗਵਾਂਢੀਆਂ ਦਾ ਸਪਰੇਅ ਪੀ ਕੇ ਮਰਿਆ ਸੀ ਉਹ ਹੈ ਤੁਹਾਡੇ ਘਰ ਤੇ।
ਨਹੀਂ ਆਏ ਤਾਂ ਕਰ ਸ਼ਕਤੀ ਤਾਂ ਹੈਗੀ ਹੈ ਭੈਣੇ।
ਹਾਂ, ਨਾ ਲੈ ਕੇ ਦੱਸਤਾ ਭੈਣੇ ਮੈਨੂੰ ਤਾਂ ਅੱਜ ਤਿੱਕਰ, ਮੈਨੂੰ ਤਾਂ ਤਾਂ ਹੀ ਯਕੀਨ ਹੋ ਗਿਆ ਉਹਦੇ ਤੇ। ਫਿਰ ਭੈਣੇ ਫਿਰਦਾ ਵੀ ਉਹੀ ਹੋਊਗਾ, ਤਾਂ ਹੀ ਤਾਂ ਸਾਡੇ ਘਰ ਦਾ ਕੋਈ ਮੂੰਹ ਸਿਰ ਨਹੀਂ। ਇੰਨਾ ਮੇਰਾ ਮੁੰਡਾ ਧੰਦਾ ਕਰਦਾ, ਫਾਇਦਾ ਤਾਂ ਕੋਈ ਹੁੰਦਾ ਨਹੀਂਗਾ।
ਨਹੀਂ ਭੈਣੇ, ਤੁਸੀਂ ਆ ਤਾਂ ਨਾ ਜ਼ਰੂਰ ਕਰ ਲਈ, ਇਹ ਨਾ ਭੁੱਲੀ ਬਸ।
ਨਹੀਂ, ਇਹ ਤਾਂ ਮੈਂ ਮੈਂ ਤਾਂ ਬਸ ਭੈਣੇ ਮੈਂ ਤਾਂ ਬਾਬੇ ਦੇ ਲੜ ਲੱਗ ਗਈ। ਮੈਂ ਤਾਂ ਬਸ ਹੁਣ ਆਪਾਂ ਤਾਂ ਖਹਿੜਾ ਨਹੀਂ ਛੱਡਣਾ ਜਿੰਨਾ ਚਿਕਰ ਮੈਂ ਉਹਨੂੰ ਕਹਿ ਦੂੰ, ਜਿੰਨਾ ਚਿਕਰ ਤਾਂ ਬਾਬਾ ਮੇਰੇ ਪੋਤਾ ਨਹੀਂ ਹੁੰਦਾ ਨਾ, ਮੈਂ ਨਹੀਂ ਕਿਸੇ ਦੀ ਗੱਲ ਸੁਣਦੀ।
ਨਹੀਂ ਭੈਣੇ, ਤੈਨੂੰ ਤੁਹਾਡੇ ਤਾਂ ਪੋਤਾ ਜ਼ਰੂਰ ਹੋਊਗਾ, ਬਸ ਸ਼੍ਰੀ ਬੰਨੇ ਹੀ ਲੈ ਬਸ ਤੂੰ।
ਬਸ ਫਿਰ ਹੋਊਗਾ ਤਾਂ ਬਸ। ਹਾਂ, ਬਸ ਫਿਰ ਤੈਨੂੰ ਨਾਲ ਲੈ ਕੇ ਚੱਲੂ। ਜੇ ਮੈਂ ਤੈਨੂੰ ਅੱਜ ਨਾਲ ਲੈ ਕੇ ਗਈ ਹਾਂ ਨਾ, ਉਦੋਂ ਵੀ ਤੈਨੂੰ ਭੈਣੇ ਮੈਂ ਮੂਹਰੇ ਹੀ ਰੱਖੂੰ।
ਹਾਂ ਹਾਂ,
ਬਸ ਆਪਾਂ ਚੱਲਾਂਗੇ ਹੀ ਚੱਲਾਂਗੇ।
ਚੱਲ ਚੰਗਾ ਭੈਣੇ, ਕਰ ਲਈ ਯਾਦ ਕਰਕੇ ਜਿਹੜਾ ਕੰਮ ਕਿਹਾ। ਮੈਂ ਵੀ ਚੱਲਾਂ ਹੁਣ, ਮੈਨੂੰ ਵੀ ਉਡੀਕਦੇ ਹੋਣਗੇ ਘਰੇ।
ਜਾਨੀ ਹੈ? ਹਾਂ ਚੱਲ ਠੀਕ ਹੈ, ਮਾਰ ਲਈ ਗੇੜਾ।
ਹਾਂ ਭੈਣੇ, ਜਾਂਦੀ ਸੀ।
ਚੰਗਾ, ਹਾਂ ਚੰਗਾ ਚੰਗਾ ਭੈਣੇ ਚੰਗਾ, ਮਾਰ ਲਈ ਗੇੜਾ ਚੰਗਾ।
ਹਾਂ ਭੈਣੇ, ਚੰਗਾ, ਕੋਈ ਨੀ ਮਾਰ। ਚੰਗਾ।
ਤੂੰ ਵੀ ਕਰ ਲੈ ਕੋਈ ਧੰਦਾ, ਆ ਭਾਂਡੇ ਕਿੰਨੇ ਹੋਏ ਪਏ ਇਕੱਠੇ ਕਰੇ ਪਏ, ਚੱਕ ਲਾ ਮਾਂਜ ਲਾ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰੀ ਮੇਰੇ ਘਰ ਪਰਿਵਾਰ ਤੇ। ਪਤਾ ਨਹੀਂ ਕਿਹੜੀ ਬੁਰੀ ਨਜ਼ਰ ਲੱਗ ਗਈ ਮੇਰੇ ਘਰ ਨੂੰ। ਮੈਂ ਤਾਂ ਪਹਿਲਾਂ ਵੀ ਦੁਖੀ ਸੀ ਤੇ ਹੁਣ ਵੀ ਦੁਖੀ ਐ। ਇੱਥੇ ਵਿਆਹ ਤੀ ਮੇਰੇ ਮਾਪਿਆਂ ਨੇ, ਇਹਨਾਂ ਨੇ ਵੀ ਮੇਰੀ ਕੋਈ ਕਦਰ ਨਾ ਪਾਈ। ਉੱਤੋਂ ਮੇਰੇ ਧੀਆਂ ਦੀ ਕਿਸਮਤ ਵੀ ਮੇਰੇ ਵਾਂਗ ਮਾੜੀ ਹੋ ਗਈ। ਕੀ ਗੁਨਾਹ ਇਹਨਾਂ ਵਿਚਾਰੀਆਂ ਦਾ। ਵਾਹਿਗੁਰੂ, ਤੂੰ ਹੀ ਮੇਰੇ ਧੀਆਂ ਦਾ ਰਾਖਾ ਹੈ, ਇਹਨਾਂ ਦੇ ਕਰਮਾਂ ਨੂੰ ਚੰਗਾ ਲਿਖ ਦੀ। ਮੇਰੇ ਕਰਮ ਤਾਂ ਮਾੜੇ ਸੀ ਨੇ। ਵਾਹਿਗੁਰੂ, ਸਾਡੇ ਘਰ ਖੁਸ਼ੀਆਂ ਲਿਆ ਦੇ, ਮੇਰੇ ਧੀਆਂ ਨੌਕਰੀ ਵੱਲ ਹੋ ਜਾਣ, ਚੰਗੇ ਘਰ ਜਾਣ। ਪਰਮਾਤਮਾ, ਨਾ ਤਾਂ ਮੈਂ ਪੇਕਿਆਂ ਦੀ ਹੋਈ ਤਾਂ ਨਾ ਸਹੁਰਿਆਂ ਦੀ। ਪੇਕੇ ਜਾਵਾਂ ਤਾਂ ਕਹਿੰਦੇ ਨੇ ਤੇਰਾ ਇੱਥੇ ਕੀ, ਸਹੁਰੇ ਆਉਂਦੀ ਐ ਤੇ ਇਹ ਨਹੀਂ ਮੈਨੂੰ ਪੁੱਛਦੇ ਕਿ ਮੇਰੇ ਇੰਨੇ ਕਰਮ ਮਾੜੇ ਨੇ, ਕਿੱਧਰ ਨੂੰ ਜਾਵਾਂ ਮੈਂ। ਤੂੰ ਹੀ ਸਾਡੇ ਕੋਈ ਰਾਹ ਪਾ ਪਰਮਾਤਮਾ, ਤੂੰ ਇੰਨਾ ਕਰਕੇ ਮੈਨੂੰ ਪੁੱਤ ਦੇ ਦੇ, ਸਾਡੇ ਘਰ ਦਾ ਵੀ ਮੂੰਹ ਸਵਰ ਜੇ।
ਕਿਤੇ ਇਹ ਵੀ ਇਹ ਵੀ ਕਿਤੇ ਖੁਸ਼ ਹੋ ਜਾਣ ਮੇਰੇ ਤੋਂ।
ਆਖੇ ਵੇਖੇ ਤੂੰ ਪਤਾ ਕਰ ਲਿਆ ਕਰ, ਜਿਵੇਂ ਮੈਂ ਕਹਿਣੀ ਹੁੰਨੀ ਉਵੇਂ ਕਰ ਲਿਆ ਕਰ। ਬਾਬੇ ਨੇ ਆਖਿਆ ਸੀ ਇੱਕ ਤਾਂ ਪਿੱਛੇ ਭੌਂਕੇ ਵੇਖਣਾ ਨਹੀਂ, ਜਿਵੇਂ ਮੈਂ ਕਰੀ ਗਈ ਤੂੰ ਉਵੇਂ ਕਰੀ ਚੱਲੀ। ਚੰਗਾ ਆ ਜਾ।
ਚੰਗਾ ਮਾਂ ਜੀ, ਕੋਈ ਗਲਤੀ ਨਹੀਂ ਕਰਦੇ ਇਸ ਵਾਰ।
ਆਹੋ, ਆਹੋ, ਮਸਾਂ ਕੋਈ ਰੱਬ ਨੇ ਚੱਲ ਬਾਬਾ ਪੂਰੀ ਕਰਨੀ ਵਾਲਾ ਜਿਹਨੇ ਦੱਸਿਆ ਹੈਗਾ। ਚੱਲ ਜੇ ਆਪਣੇ ਕੋਈ ਬੱਤੀ ਨਾ ਬੱਤੀ ਲੱਗ ਜੇ ਤਾਂ ਚੰਗਾ। ਮੈਂ ਤਾਂ ਆਈਂ ਤੁਰੀ ਫਿਰਦੀ ਹਾਂ ਸੋਡੀ ਮਾਰੀ,
ਕੀ ਪਤਾ ਇੰਨਾ ਕੁਛ ਕੀਤੇ ਦਾ ਫਲ ਪੈ ਜੇ।
ਫਲ ਪੈ ਜੇ, ਉਹੀ ਤਾਂ ਗੱਲ ਹੈ। ਕੀ ਪਤਾ ਹੈ ਕਿ ਬੱਤੀ ਨਾ ਬੱਤੀ ਲੱਗ ਜੇ। ਖੜ ਜਾ ਇੱਕ ਮਿੰਟ, ਵੇਖ ਲਾਂ ਕੋਈ ਹੈ ਤਾਂ ਨਹੀਂਗਾ। ਇੱਕ ਤਾਂ ਆਂਢ ਗੁਆਂਢ ਨਹੀਂ ਲੋਟ ਆਉਂਦਾ, ਘਰੋਂ ਹੀ ਨਹੀਂ ਨਿਕਲ। ਆ ਜਾ, ਚੱਜ ਨਾਲ ਅਰਜ਼ ਬੇਨਤੀ ਕਰ ਲਈ। ਉਹਨਾਂ ਨੇ ਕਿਹਾ ਸੀ ਬਾਬੇ ਨੇ ਵੀ ਚੱਜ ਨਾਲ ਗੱਲ ਸੁਣਿਓ। ਚੰਗਾ। ਹੇ ਵਿਚਾਰੇ ਬਾਬਾ ਤੰਦਰੁਸਤੀਆਂ ਰੱਖੀ, ਠੰਡ ਵਰਤਾਈ। ਹਾਂ ਲੈ, ਆਪਦੇ ਹੱਥ ਨਾਲ ਧਰ, ਆ ਪਿੰਨੀਆਂ ਧਰ ਦੇ ਪਹਿਲਾਂ ਤਾਂ ਉੱਥੇ। ਦੋਨੇ ਹੱਥ ਲਾ, ਆਖੇ ਤੋਂ ਵੀ ਨਹੀਂ ਆਵੜ ਆਉਂਦੀ। ਆ ਵੀ ਧਰ ਦੇ, ਆ ਤਿੰਨ ਪਤਾਸੇ ਧਰ ਦੇ। ਆ ਤਿੰਨ ਪਤਾਸੇ ਤਾਂ ਉਹਨੇ ਕਿਹਾ ਸੀ ਕੁੜੀਆਂ ਵਾਲੇ ਆ, ਆ ਚੌਥਾ ਮੁੰਡੇ ਵਾਲਾ। ਆ ਤਿੰਨ ਪਤਾਸੇ ਧਰ ਉੱਥੇ। ਆ ਲੈ, ਆ ਚੋਗ ਵੀ ਪਾ ਦੇ, ਕੋਈ ਵੇਖ ਵੀ ਨਾ ਲਵੇ। ਆ ਵੀ ਧਰ ਦੇ, ਲਲੇਰ ਜੀ ਇਹਦੇ ਹੱਥ ਨਾਲ। ਆ ਲੈ, ਆ ਮੁੰਡੇ ਵਾਲਾ ਪਤਾਸਾ ਹੈ। ਉਹਨੇ ਬਾਬੇ ਨੇ ਕਿਹਾ ਸੀ ਐਤਕੀ ਤਾਂ ਤੁਹਾਡੀ ਰੱਬ ਸੁਣੂਗਾ। ਚੱਲ ਜੇ ਆਪਣੀ ਐਤਕੀ ਰੱਬ ਸੁਣ ਲੇ ਤਾਂ ਆਪਣੇ ਠੰਡ ਵਰਤ ਜੇ। ਇਹ ਵਿਚਾਰਿਆ ਬਾਬਾ ਤੰਦਰੁਸਤੀਆਂ ਰੱਖੇ, ਸੁੱਖ ਸ਼ਾਂਤੀ ਰੱਖੇ। ਇਹ ਵਿਚਾਰਿਆ ਬਾਬਾ ਐਤਕੀ ਤਾਂ ਜ਼ਰੂਰ ਸਾਡੀ ਅਰਜ਼ ਬੇਨਤੀ ਸੁਣੀ। ਹੇ ਬਾਬਾ ਤੰਦਰੁਸਤੀਆਂ ਰੱਖੇ। ਝੋਲੀ ਅੱਡ ਲਾ, ਝੋਲੀ ਅੱਡ ਲਾ। ਪੀਰ ਨੇ ਕਿਹਾ ਸੀ ਝੋਲੀ ਅੱਡ ਕੇ ਮੰਗਿਓ, ਐਤਕੀ ਤਾਂ ਦਾਤ ਮਿਲੂਗੀ। ਝੋਲੀ ਅੱਡ ਦਾ ਇਸੇ ਨਹੀਂ ਦੇਣਾ ਆਪਾਂ ਨੂੰ ਤਾਂ। ਹੇ ਵਿਚਾਰਿਆ ਬਾਬਾ ਤੰਦਰੁਸਤੀਆਂ ਰੱਖੇ, ਠੰਡ ਵਰਤਾਈ, ਠੰਡ ਵਰਤਾਈ।
ਬਾਬਾ ਜੀ ਪੁੱਤ ਪਾ ਦਿਓ ਝੋਲੀ ਐਤਕੀ।
ਆ ਚੱਕ ਲਾ ਦੋਨੇ। ਆ ਗਵਾਂਢਣਾ ਵੇਖ ਲਾ ਕਿਵੇਂ ਝਾਕੀ ਜਾਂਦੀਆਂ, ਸਭ ਦੇ ਨਾਲੇ ਹੈਗੀ ਐ, ਨਾਲੇ ਪਰਤਿਆਵੇ ਲੈਂਦੀਆਂ ਮੈਥੋਂ ਤਾਂ, ਪਰਤਿਆਵੇ ਨਹੀਂ ਲੈਂਦੀਆਂ।
ਉਹ ਰਮਣ, ਹੱਥ ਵਾ ਯਾਰ, ਭਾਂਡੇ ਲੈ ਕੇ ਆਪਣੇ।
ਨਾਲੇ ਉਹ ਫਸਲ ਕਹਿੰਦੇ ਸੀ ਬੀਜਤੀ?
ਹਾਂ, ਬੀਜਤੀ ਯਾਰ, ਨਵੇੜਤਾ ਯਾਬ ਉਹਦਾ ਵੀ, ਬੜੇ ਤੰਗ ਸੀ।
ਤੇ ਮੈਂ ਤਾਂ ਐਂ ਕਹਿੰਦੀ ਸੀ, ਪਿਛਲੀ ਵਾਰ ਜਿਹੜੇ ਬਾਬੇ ਤੇ ਗਏ ਸੀ ਨਾ, ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਸਾਰਾ ਕੁਝ ਕੀਤਾ, ਤੇ ਕੀ ਪਤਾ ਐਤਕੀ ਸੁੱਖ ਨਾਲ ਮੁੰਡਾ ਹੋਵੇ ਤੇ ਆਪਣੇ ਘਰ ਵੀ ਖੁਸ਼ੀਆਂ ਆਉਣ।
ਹਾਂ, ਚੱਲ ਵਧੀਆ ਕੀਤਾ। ਚੱਲ ਬਾਕੀ ਸਭ ਉਹ ਵਾਹਿਗੁਰੂ ਤੇ ਆ।
ਮੈਂ ਤਾਂ ਐਂ ਚਾਹੁੰਦੀ ਐ ਕਿ ਮੇਰੀ ਸੱਸ ਖੁਸ਼ ਹੋ ਜੇ ਤੇ ਆਪਣੇ ਘਰ ਵੀ ਖੁਸ਼ੀਆਂ ਆਉਣ। ਕੀ ਸੋਚੀ ਜਾਂਦੇ ਹੋ?
ਕੁਝ ਨਹੀਂ, ਐਵੇਂ ਬਸ।
ਮੈਂ ਕਹਿੰਦੀ ਸੀ ਰਾਸ਼ਨ ਮੁੱਕਿਆ ਪਿਆ, ਲਿਓ ਜਾ ਕੇ।
ਲਿਆਉਂਗਾ ਯਾਰ, ਅੱਗੇ ਤੂੰ ਲਿਆਉਣੀ ਆ ਰਾਸ਼ਨ? ਪਰਚੀ ਬਣਾ ਕੇ ਦੇ ਦੀ ਮੈਨੂੰ।
ਨਾ ਇਹ ਕੀ ਪੜ੍ਹਤਾ ਪੜਾਈ ਜਾਂਦੀ ਹੈ ਤੈਨੂੰ? ਹੈਂ,
ਉਹ ਕੁਝ ਨਹੀਂ ਮਾਂ, ਰਾਸ਼ਨ ਲਿਆਉਣ ਬਾਰੇ ਕਹਿੰਦੀ ਸੀ।
ਲੈ ਵੇਖ ਜਿਵੇਂ ਰਾਸ਼ਨ ਪਾਣੀ ਅੱਗੇ ਇਹੀ ਲਿਆਉਂਦੀ ਹੈ ਮਹਾਰਾਣੀ। ਐ ਨਹੀਂ ਆਉਂਦਾ ਵੀ ਮੈਂ ਕੋਈ ਕੰਮ ਕਰ ਲਾਂ, ਬਸ ਆ ਮੱਤਾਂ ਦੇਣ ਲੱਗ ਜਾਂਦੀ ਹੈ ਮੈਥੋਂ ਮਗਰੋਂ। ਮੈਨੂੰ ਤਾਂ ਬਾਹਰ ਜਗਾਈ ਨਹੀਂ ਭਾਲਦੀ ਇਹ, ਬਸ ਬਾਹਰ ਤੁਰ ਗਈ ਬੁੜੀ ਤਾਂ ਹੁਣ ਮੈਂ ਐਕਸ਼ਨ ਕਰਾਂ ਇਹਦੇ ਮੂਹਰੇ, ਕਿਵੇਂ ਕਰਦੀ ਹੈ ਲੱਛਣ।
ਤੇ ਮੈਂ ਕੀ ਕਰਤਾ? ਘਰ ਦਾ ਹੀ ਸੋਚਿਆ।
ਹਾਂ ਆਹੋ, ਤੂੰ ਹੀ ਕਰਦਾ ਸੋਚਦੀ ਐ ਅੱਗੇ। ਦੇਖਿਆ ਕਿੱਡੀ ਲੁਤਰੋਂ ਲੱਗੀ ਐ ਇਹਦੇ, ਕਿਵੇਂ ਬੋਲਦੀ ਐ, ਐਡੀ ਐਡੀ ਜਵਾਨ ਲੱਗੀ ਐ ਇਹਦੇ, ਜਮਾਂ ਨੀ ਸੰਗ ਮੰਨਦੀ ਇਹ ਬੋਲਦੀ। ਐ ਨੀ ਵੀ ਮੱਕੀ ਥੱਕੀ ਬਾਹਰੋਂ ਆਉਂਦੀ ਐ ਤੇ ਫਿਰ ਮੈਂ ਇਹਨੂੰ ਉਹ ਕਰਦੀ ਐ, ਕਿਵੇਂ ਰਿੰਗਦੀ ਐ। ਨਾ ਇਹ ਪੇਕਿਆਂ ਦੇ ਪਹਿਲਾਂ ਤਾਂ ਉਹਨਾਂ ਦੇ ਘਰੇ ਰਹੀ, ਉਹਨਾਂ ਦਾ ਨੇ ਕੁਛ ਬੰਨ ਦਿੱਤਾ। ਜਿੱਦਣ ਦੀ ਇੱਥੇ ਆਈ ਐ ਉਦੋਂ ਦਾ ਇੱਥੇ ਨੀ ਕੁਛ ਬੰਨ ਦਿੱਤਾ। ਘਰ ਪਛਾਣ ਹੋਈ ਜਾਂਦਾ, ਪਛਾਣ ਹੋਈ ਜਾਂਦਾ। ਉਦੋਂ ਆਹ ਤਿੰਨ ਪੱਥਰ ਮਾਰੇ ਸਿਰ 'ਚ। ਦੱਸ ਫਿਰ ਹੌਸਲਾ ਕਾਹਦਾ ਹੋਵੇ ਬੰਦੇ ਨੂੰ, ਸਾਨੂੰ ਕਾਹਦਾ ਹੌਸਲਾ ਹੋਵੇ?
ਮੰਮੀ, ਤੁਸੀਂ ਤਾਂ ਉਹੀਓ ਬੋਲਦੇ ਰਹਿੰਦੇ ਹੋ ਸਾਰਾ ਦਿਨ।
ਹੂੰ ਦੇਖ ਕਿਵੇਂ ਲੁਤਰੋ ਚਲਾਉਂਦੀ ਹੈਗੀ, ਕਿੱਡੀ ਕਿੱਡੀ ਲੁਤਰੋ ਚਲਾਉਂਦੀ ਹੈ, ਸੰਗ ਨਹੀਂ ਮੰਨਦੀ, ਕਿਵੇਂ ਬੋਲਦੀ ਹੈ। ਆ ਲੋਕਾਂ ਦੀਆਂ ਵੇਖੀਆਂ ਕਦੇ ਮੂੰਹ ਚੋਂ ਆਵਾਜ਼ ਨਹੀਂ ਲੋਕਾਂ ਦੇ, ਇਹ ਵੇਖ ਲੈ ਕਿਵੇਂ ਚਲਾਉਂਦੀ ਹੈ ਬਾਲਾਂ।
ਤੇ ਮੈਂ ਕੀ ਕਰਤਾ?
ਤੇ ਤੂੰ ਕੀ ਕਰ ਦੇਂਗੀ, ਤੂੰ ਕੀ ਕਰੇਂਗੀ? ਅੱਗੇ ਪੇਕਿਆਂ ਦਾ ਨਹੀਂ ਕਰਦੀ, ਪੇਕੀ ਜਾ ਕੇ ਬਹਿ ਜਾਏਂਗੀ, ਕਰੇਂਗੀ ਕੀ ਤੂੰ? ਸਾਡਾ ਕੀ ਕਰੇਂਗੀ ਤੂੰ?
ਤੇ ਮੇਰਾ ਕਸੂਰ ਕੀ ਹੈ? ਇੱਥੇ ਆ ਗਈ।
ਤੂੰ ਮੈਂ ਕਹਿਣੀ ਮੈਂ ਕਹਿਣੀ ਆ ਤੂੰ ਚੁੱਪ ਕਰਕੇ ਬਹਿ ਜਾ, ਟਿਕ ਜਾ, ਟਿਕ ਜਾ, ਚੁੱਪ ਕਰਕੇ ਬਹਿ ਜਾ।
ਉਹ ਛੱਡ ਉਹ ਮਾਂ,
ਮੈਂ ਕਹਿਣੀ ਆ ਹਟ ਜਾ, ਹਟ ਜਾ, ਨਾ ਠੱਠ ਕਰ ਮੈਨੂੰ, ਨਾ ਮੈਨੂੰ ਬੁਲਾ, ਹਾਂ ਨਾ ਮੈਨੂੰ ਤਪਾ, ਮੈਂ ਤਾਂ ਪਹਿਲਾਂ ਹੀ ਤਪੀ ਪਈ ਐ।
ਚੱਲ ਅੰਦਰ ਤੂੰ।
ਆ ਵੇਖ ਲੈ ਤੇਰੇ ਮੂਹਰੇ ਵੇਖ ਲੈ ਕਿਵੇਂ ਹਿੰਜਰ ਹਿੰਜਰ ਬੋਲਦੀ ਐ, ਮਗਰੋਂ ਤਾਂ ਸੌ ਸੌ ਗੱਲਾਂ ਬੋਲਦੀ ਐ। ਮੈਂ ਤਾਂ ਦੱਸਦੀ ਨਹੀਂ ਵੀ ਘਰੇ ਲੜਾਈ ਨਾ ਪੈ ਜੇ, ਮੈਂ ਤਾਂ ਲੜਾਈ ਤੋਂ ਡਰਦੀ ਨਹੀਂ ਘਰੇ ਦੱਸਦੀ। ਆ ਵੇਖ ਲੈ ਕਿਵੇਂ ਹਿੰਜਰਦੀ ਐ, ਐ ਬੋਲਦੀ, ਐਡੀ ਲੁਤਰੋਂ ਲੱਗੀ ਵੀ ਐ। ਸੱਦ ਲੈ ਇਹਦੇ ਚਾਚਾ ਤਾਇਆਂ ਦੇ ਪੁੱਤਾਂ ਨੂੰ, ਪੁੱਛ ਲੈ ਉਹਨਾਂ ਨੂੰ ਕੀ ਕਰਨਗੇ ਉਹ।
ਇਹ ਤੋਂ ਬਾਅਦ ਨਾ ਮੇਰੀ ਮਾਂ ਨੂੰ ਕੁਝ ਬੋਲੀ, ਗਿੱਟੇ ਸਾਂਗ ਦੂੰ ਮੈਂ।
ਤੇਰੇ ਸਾਹਮਣੇ ਇੰਨਾ ਇੰਨਾ ਬੋਲੀ ਜਾਂਦੀ ਹੈ, ਮਗਰੋਂ ਤੈਨੂੰ ਕੀ ਪਤਾ ਕਿੰਨਾ ਕੁ ਬੋਲਦੀ ਹੈ ਇਹ। ਇਹ ਤੂੰ ਵੀ ਨਹੀਂ ਕੁਛ ਬੋਲਦਾ, ਮੇਰੇ ਸਾਹਮਣੇ ਤੂੰ ਬੋਲਦਾ ਹੈ। ਜੇ ਮਗਰੋਂ ਬੋਲਦਾ ਹੋਵੇਂ ਤਾਂ ਉਹ ਤੱਕੜੇ ਵਰਗੀ ਸਿੱਧੀ ਨਾ ਹੋ ਜੇ ਤਾਂ। ਮੈਂ ਤਾਂ ਕਹਿਣੀ ਆ ਤੂੰ ਮੇਰੇ ਹੱਥ ਲਗਾਮ ਫੜਾ।
ਉਹ ਮਾਂ, ਉਹ ਮੇਰਾ ਮੇਰਾ ਖਹਿੜਾ ਛੱਡੋ, ਤੁਸੀਂ ਦੋਨੇ ਛੱਡੋ ਮੇਰਾ ਖਹਿੜਾ।
ਮੈਂ ਮੈਂ ਤਾਂ ਕਹਿਣੀ ਆ ਮੇਰੇ ਹੱਥ ਲਗਾਮ ਫੜਾ, ਮੈਂ ਤੱਕੜੇ ਵਰਗੀ ਸਿੱਧੀ ਕਰਾਂ। ਤੂੰ ਤਾਂ ਹਾਂ ਜਾ ਕੇ ਖੜਾ ਛਡਾ ਲੈਨਾ। ਮੈਂ ਦੱਸ ਕਿੱਥੇ ਨਿਕਲਾਂ, ਮੈਂ ਦੱਸ ਕਿੱਥੇ ਜਾਵਾਂ? ਮੈਂ ਤਾਂ ਘਰ ਜੋਗ ਗਈ ਐ, ਸੁਣੀ ਜਾਨੀ ਐ ਇਹਨਾਂ ਤੋਂ ਬੈਠੀ ਉੱਠੀ ਤੋਂ ਸੁਣਾਉਂਦੀਆਂ ਭਾਂਤ ਪਤੇਲੀਆਂ, ਲੱਛਣ ਕੀ ਕਰਦੀਆਂ।